ਇਸੇ ਘਰ ਦੇ ਵਿੱਚ ਹੋਇਆ ਜਿੱਥੇ ਆਪਾ ਹੁਣ ਖੜੇ ਆ ਇੰਨੀ ਕੀ ਦਿਰ ਰਹੇ ਨੇ ਬਰੇ ਕੋ ਇੱਥੇ 2 ਸਾਲ ਰਹੇ ਨੇ ਜੀ ਉਹਦੇ ਜਨਰਲ ਵਾਲ ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ ਉਸ ਦਿਵਾਰ ਉਹ ਫਿਰ ਜਾ ਕੇ ਸਨਿਆਰ ਚਲੇ ਗਏ ਸੀ ਉਨੇ ਬਦਲੀ ਹੋ ਗਈ ਤੇ ਸਨਿਆਰ ਤੋਂ ਬਾਅਦ ਫਿਰ ਉਹਨੇ ਉੱਥੇ ਪੜ੍ਹੇ ਨੇ ਉਸ ਦਿਵਾਰ ਫਿਰ ਉਹ ਆਪਣੇ ਫਿਰ ਯੂਨੀਵਰਸਿਟੀ ਵਿੱਚ ਚਲੇ ਗਏ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਉਹਦੇ ਹਾਂ ਜੀ ਪਹਿਲੀ ਪੋਸਟ ਇੱਥੇ ਸੀ ਜੀ ਤੇ ਕਿਉਂ ਰਹੇ ਉਹਨਾਂ ਦਾ ਆਫਤਾ ਕਰ ਸੀ ਨਹੀਂ ਜੀ ਕਿ ਕਿਰਾਏ ਤੇ ਰਹ ਰਹੇ ਸੀ ਜੀ ਅੱਛਾ ਤੇ ਇਹਨਾਂ ਜਤੀਪਿੰਡ ਕਿਹੜਾ ਸੀਗਾ ਦੱਸਿਓ? ਚੱਡੀ ਪਿੰਡ ਦਾ ਡਾਂਗ ਉਸ ਸੀ। ਤੇ ਕਦੇ ਉਰੇ ਆਏ ਤਾਂ ਮਿੰਦਰ? ਨਹੀਂ ਇੱਥੇ ਆਇਆ ਹੈ ਨਹੀਂ। ਤੇ ਇੱਥੇ ਉਹਨਾਂ ਲੋਕਾਂ ਕੋਲ ਡੀਕ ਬੋਸ ਕਰ ਰਹੇ ਨੇ। ਇਸੇ ਗੱਲ ਕਰਕੇ ਥੋੜਾ ਲੋਕਾਂ ਨੂੰ ਉੱਤੇ ਤਰਾਜ ਵੀ ਹੈਗਾ। ਪਿਆਦ ਉਹਨਾਂ ਨੇ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਹੈ। ਤੇ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਸੀਆਂ ਨੂੰ ਜਿਵੇਂ ਪਤਾ ਲੱਗਿਆ ਤਾਂ ਕਿਦਾਂ ਲੱਗ ਰਿਹਾ ਹੈ? ਪਿੰਡ ਨੂੰ ਬੜਾ ਦੁੱਖ ਹੋਇਆ ਜੀ। ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ ਸਾਰੇ ਪਿੰਡ ਦੇ ਨੇ। ਉਹਦੀ ਅਰਦਾਸ ਕਰੀ ਕਿ ਤੁਹਾਨੂੰ ਦੋਸਤੋ ਜਣ ਸਾਡੇ ਪਿੰਡ ਵਿੱਚ ਇੱਕ ਵਾਰ ਗੀੜਾ ਮਾਰ ਲੈਣ ਜੋ ਨਹੀਂ ਸੁਭਾਅ ਉਹਨੇ ਕੋਈ ਨਹੀਂ ਸੀ ਮਜੂਰ ਮਸਰੂਰ ਨੇ ਦਚੋਈ ਹੈ ਤੇ ਇਹ ਕਹਦਾ ਵਿੱਚ ਰਹਿੰਦੇ ਸੀ ਆਸਕਮੰਡ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਬਹੁਤ ਮਿੱਠੇ ਸੀਗੇ ਬੋਲਣ ਦੇ ਚੰਗਾ ਸੁਭਾਅ ਸੀ ਉਹਨਾਂ ਦਾ ਸਾਰੇ ਮਜਦੂ ਆਸਕਮੰਡ ਵਿੱਚ ਚੰਗਾ ਸਹਿਜਾੜ ਸੀ ਉਹਨਾਂ ਦਾ ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾਲ ਗੱਲਬਾਤ ਕਿਸੇ ਨਾਲ ਟੱਚ ਵਿੱਚ ਰਹੇ ਉਹਨਾਂ ਦੀ ਸਾਡੇ ਇਸ ਪੰਥ ਪਰਿਵਾਰਾਂ ਨਾਲ ਗੱਲਬਾਤ ਹੋਈ ਹੈ ਇਹ ਜਾਂਦੇ ਰਹੇ ਨੇ ਉੱਥੇ ਇਹਨਾਂ ਸਤਿਕਾਰ ਕਰਦੇ ਇੱਕ ਦੋ ਵਾਰ ਸਾਡੇ ਪਿੰਡ ਦੇ ਹੋਰ ਵੀ ਮਿਲੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਐ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ ਤੇ ਉਹ ਦੇਖ ਲਾਂਗੇ ਪਤਾ ਨੇ ਉਹਨਾਂ ਨੂੰ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਮਰ ਲ ਕੇ ਵੀ ਨਹੀਂ ਆ ਜਾਈਗੀ ਇਹ ਚੀਜ਼ ਬਾਰੇ ਸਾਨੂੰ ਕੋਈ ਅੱਗੇ ਉਹ ਨਹੀਂ ਮਤਰੁਗਿਲ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਵੱਡੀ ਉੱਚੀ ਜਗ੍ਹਾ ਤੇ ਪਹੁੰਚੇ ਵੀ ਸਾਡੇ ਪਿੰਡ ਵਿੱਚ ਕਿਉਂ ਨਹੀਂ ਆਏ ਤੇ ਪਰ ਨੂੰ ਸਾਰੇ ਨੂੰ ਉਹਨਾਂ ਬਾਰੇ ਪਿਆਰ ਬਹੁਤ ਆ। ਅਸੀਂ ਉਹਨਾਂ ਦੇ ਇਹੀ ਕਹਿੰਦੇ ਆਂ ਕਿ ਉਹ ਬਹੁਤ ਚੰਗੇ ਬੰਦੇ ਸੀਗੇ। ਤਕਰੀਬਨ ਠੀਕ-ਠੇ ਠਾ ਐਂ ਜਮਾਂ ਠੀਕ ਸੀਗੇ। ਕੋਈ ਇਹੋ ਜੀ ਗੱਲ ਨਹੀਂ। ਯਾਨੀ ਵਧੀਆ ਉਹਨਾਂ ਨੇ ਰੋਲ ਕਰਿਆ। ਇੱਥੇ ਵੀ ਉਹਦਾ ਜਨਮ ਸਥਾਨ ਇਹੀ ਐ। ਪਿੰਡ ਨਸਰਾਲੀ ਤੇ ਇਸ ਕਰਕੇ ਬਹੁਤ ਵਧੀਆ ਉਹਨਾਂ ਦਾ ਰੱਖੇ। ਤੇ ਅੱਜ ਉਹਨਾਂ ਦੀ ਡੈਥ ਹੋ ਗਈ। ਜੀ। ਕਿੱਦਾਂ ਲੱਗ ਰਿਹਾ? ਬਹੁਤ ਮਹਿਸੂਸ। ਜੀ। ਅੱਛਾ ਜਾਣਕਾਰੀ ਇਹ ਕਿੱਲੀ ਕਿੱ데 ਰਹੇ ਦਿੱਥੇ? ਹਾਂਜੀ। ਕਿੰਨੀ ਦੇਰ ਉਰੇ ਰਹੇ ਨੇ ਜਨਮ ਤੋਂ ਬਤਾ। ਉਹ तकरीबन 2.5 ਸਾਲ ਦੇ ਸੀਗੇ 2.2 ਸਾਲ ਦੇ तकरीबन ਇੱਥੋਂ ਜਾ ਗਏ ਨੇ ਸਾਨੇਵਾਲ ਹਾਂਜੀ ਤੇ ਜੱਦੀ ਪਿੰਡ ਕਿਹੜਾ ਸੀ ਉਹਨਾਂ ਦਾ ਜੱਦੀ ਡਾਂਗੋ ਇਹ ਕਿੱਥੇ ਕਹਿੰਦਾ ਇਹ ਇਹ ਡੇਲੋਂ ਦੇ ਨੇੜੇ ਆ ਡੇਲੋਂ ਦੇ ਆ ਉੱਥੇ ਹੀ ਆ ਕਿ ਕਦੇ ਮੁਲਾਕਾਤ ਪਿੰਡ ਵਾਸੀਆਂ ਜਾਂ ਕਿਸੇ ਤੁਹਾਡੀ ਕਦੇ ਹੋਈ ਤਰਮਿੰਦਰ ਨਾ ਜੀ ਕਦੇ ਨਹੀਂ ਹੋਈ